ਬੋਲੇ ਸੋਨਿਹਾਲ ਸਤਿ ਸ੍ਰੀ ਅਕਾਲ ਢੰਡ ਪਿੰਡ ਦੀ ਸਾਰੀ ਸਾਧ ਸੰਗਤ ਸਰਕਾਰ ਜੋ ਬਜ਼ੁਰਗ ਨੌਜਵਾਨ ਵੀਰ ਮਾਵਾ ਪੈਨਾ ਛੋਟੇ ਬੱਚੇ ਅੱਜ ਤੁਹਾਡੇ ਹਲਕੇ ਚ ਆਏ ਆ ਉਹ ਇੱਥੋਂ ਦੱਸ ਰਿਹਾ ਕਿ ਉਹਨਾਂ ਦੇ ਗਾਲਾਂ ਦੇ ਸਾਡੇ ਵੀ ਡਿਊਟੀ ਆਣਾ ਬਹੁਤ ਮਾਨ ਸਨਕਾਰ ਮਿਲਿਆ ਪਿੱਛੇ ਉਹ ਕਰ ਡਿਊਟੀ ਪਣਾ ਜੇ ਥੱਕੇਗਾ ਤੋ ਮਾਰਨ ਦੇ ਜੋ ਰੱਖੇਗਾ ਤੋ ਮਾਰੀ ਜਾਂਦਾ ਯਾਰ ਤੁਸੀਂ ਹੱਦ ਹੋਈ ਹੈ ਯਾਰ ਉਹ ਕਹਿਣ ਇਹਦਾ ਤੁਸੀਂ ਥੱਕੇ ਮਾਰੀ ਜਾਂਦੇ ਯਾਰ ਮਾਰਨ ਦੀ ਵੀ ਗੱਲ ਆ ਯਾਰ ਇਧਰ ਸਾਰਾ ਤੇ ਜਾਣ ਕੇ ਕਰਨ ਦੇ ਜੇ ਤੁਸੀਂ ਕੋਈ ਨਹੀਂ ਕੋਈ ਨਹੀਂ ਮਾਨਸਾ ਕੋਈ ਨਹੀਂ ਕੋਈ ਮਾਨਸਾ ਕੋਈ ਗੱਲ ਨਹੀਂ ਵੀਰੋ 11 ਤਰੀਕ ਨੂੰ ਬਾਈ ਇਲੈਕਸ਼ਨ ਹੈ ਤੁਸੀਂ ਪਹਿਲਾਂ ਵੀ ਬਹੁਤ ਸਾਰਾ ਮਾਨਸਾ ਫਕਰ ਦਿੱਤਾ ਸੀ ਕੋਈ ਗੱਲ ਨਹੀਂ ਕੋਈ ਲਾ ਕੋਈ ਗੱਲ ਨਹੀਂ ਬਹੁਤ ਸਾਰਾ ਮਾਨ ਸਤਕਾਰ ਤੁਸੀਂ ਪਹਿਲਾਂ ਵੀ ਦਿੱਤਾ ਐ ਇਸ ਵਾਰ ਵੀ ਇਹੀ ਉਮੀਦ ਕਰਦੇ ਆ ਜਿਸ ਤਰ੍ਹਾਂ ਭੈਣ ਕਹਿ ਕੇ ਗਈ ਐ ਨੌਕਰੀਆਂ ਮਿਲੀਆਂ ਨੇ ਬਹੁਤ ਸਾਰੇ ਪਿੰਡਾਂ 'ਚ ਮੈਨੂੰ ਮੁੰਡੇ ਮਿਲੇ ਨੇ ਕੋਈ ਕਹਿੰਦਾ ਮੈਂ ਸਬ ਇੰਸਪੈਕਟਰ ਬਣ ਗਿਆ ਜੀ ਬਿਨਾਂ ਕਿਸੇ ਪੈਸੇ ਤੋਂ ਬਿਨਾਂ ਕਿਸੇ ਸਪਰਸ਼ ਤੋਂ ਕੋਈ ਕਹਿੰਦਾ ਜੀ ਮੈਨੂੰ ਨੌਕਰੀ ਮਿਲ ਗਈ ਕੋਈ ਪਿੰਡ ਵਾਲੇ ਕਹਿੰਦੇ ਸਾਡੇ ਗਰਾਉਂਡ ਵਾਸਤੇ ਪੈਸੇ ਆ ਗਏ ਜੀ ਕੋਈ ਪਿੰਡ ਵਾਲੇ ਕਹਿੰਦੇ ਸਾਡੀ ਸੜਕ ਚੌੜੀ ਹੋਣ ਲੱਗੀ ਕੋਈ ਪੰਡੋਰੀ ਰਣ ਸਿੰਘ ਵਾਲੇ ਕਹਿੰਦੇ ਵੀ ਸਾਡੇ ਸੂਏ ਤੋਂ ਸਿੱਧੀ ਅੰਮ੍ਰਿਤਸਰ ਵਾਲੀ ਸੜਕ ਨੂੰ ਜਿਹੜਾ ਕੰਮ ਚੱਲ ਪਿਆ ਪੰਜਾਬ ਦਾ ਹੁਣ ਰੰਗਲੇ ਪੰਜਾਬ ਦਾ ਚਿਹਰਾ ਥੋੜਾ ਥੋੜਾ ਦਿਖਣ ਲੱਗ ਗਿਆ ਦੋ ਤਿੰਨ ਸਾਲ ਲੱਗੇ ਇਹਨਾਂ ਦਾ ਜਿਹੜਾ ਗੰਦ ਪਾਇਆ ਹੋਇਆ ਸੀ ਉਹਨੂੰ ਸਾਫ਼ ਕਰਨ ਨੂੰ ਤੇ ਹੁਣ ਇਸ ਗੱਡੀ ਦੀ ਵਿਕਾਸ ਵਾਲੀ ਗੱਡੀ ਦੀ ਸਪੀਡ ਆਪਾਂ ਹੌਲੀ ਨਹੀਂ ਹੋਣ ਦੇਣੀ ਢੰਡਪਿੰਡ ਨੇ ਪਹਿਲਾਂ ਵੀ ਬਹੁਤ ਸਾਰਾ ਸਾਥ ਦਿੱਤਾ ਹੈ ਹੁਣ ਵੀ 11 ਤਰੀਕ ਨੂੰ ਇਹ ਉਮੀਦ ਕਰਦੇ ਆ ਕਿ ਆਓ ਇਕੱਠੇ ਹੋ ਕੇ ਆਪਾਂ ਪੰਜਾਬ ਨੂੰ ਤਰਨ ਤਰ ਲਾ ਕੇ ਨੂੰ ਤਰੱਕੀਆਂ ਵੱਲ ਲੈ ਕੇ ਚੱਲੀਏ ਵਧੀਆ ਸਕੂਲ ਬਣਨ ਬੱਚੇ ਸਾਡੇ ਪੜ੍ਹਨਾ ਅਸਰ ਬਣਨ ਅਸਰ ਬਣ ਕੇ ਘਰਾਂ ਦੀਆਂ ਗਰੀਬੀਆਂ ਚੱਕਣਗੇ ਜਲੋ ਨਹੀਂ ਤਾਂ ਸਾਡੇ ਬੱਚਿਆਂ ਵਾਸਤੇ ਇਹਨਾਂ ਨੇ ਸਕੂਲ ਜਾਣ ਗੁਝ ਕੇ ਬਣਾਏ ਨਹੀਂ ਬੀਜੇ ਪੜ੍ਹ ਲਿਖ ਕੇ ਫਿਰ ਸੋਚਣ ਲੱਗ ਜਾਣਗੇ ਜੇ ਸੋਚਣ ਲੱਗੇ ਸਾਨੂੰ ਵੋਟ ਨਹੀਂ ਪਾਉਣੀ ਕਿਸੇ ਨੇ ਕਿ ਇੱਥੇ ਹੀ ਸਾਨੂੰ ਗਰੀਬੀ ਆ ਜੀ ਗੋਲ ਘਨਾਰਿਆਂ ਚ ਪਾਈ ਫਿਰੇ ਨੇ ਮਾਮਾ ਪੈਣਾ ਬੜੀ ਭਾਰੀ ਗਿੰਤੀ ਚ ਆਈਆਂ ਨੇ ਸਾਡਾ ਆਉਣਾ ਤੁਹਾਡੇ ਲਈ ਸੰਕੇਤ ਹੈ ਕਿ ਜੇ ਤੁਹਾਡੇ ਬਿਨਾਂ ਘਰ ਨਹੀਂ ਚੱਲ ਸਕਦੇ ਥੋੜੇ ਬਿਨਾ ਚੁੱਲੇ ਨਹੀਂ ਚੱਲ ਸਕਦੇ ਤਾਂ ਥੋੜੇ ਬਿਨਾ ਦੇਸ਼ ਵੀ ਨਹੀਂ ਚੱਲ ਸਕਦੇ ਕਿਉਂਕਿ ਚੁੱਲਿਆਂ ਦਾ ਤੁਹਾਨੂੰ ਪਤਾ ਹੈ ਕਿਵੇਂ ਚੁੱਲਾ ਚਲਾਉਣਾ ਅੱਜ ਦੀ ਅੱਜ ਦੇ ਮਹंगाई ਦੇ ਜ਼ਮਾਨੇ ਚੋਂ ਖਾ ਹੋਇਆ ਪਿਆ ਨੌਜਵਾਨਾਂ ਨੂੰ ਨੌਕਰੀਆਂ ਮਿਲਣ ਗਿਆ ਹਸਪਤਾਲ ਬਣ ਰਹੇ ਨੇ ਨਵੇਂ ਸਕੂਲਾਂ ਦਾ ਰਿਜ਼ਲਟ ਬਹੁਤ ਵਧੀਆ ਆਉਣ ਲੱਗੇ ਸਰਕਾਰੀ ਸਕੂਲਾਂ ਦੇ ਰਿਜ਼ਲਟ ਪ੍ਰਾਈਵੇਟ ਤੋਂ ਵਧੀਆ ਆਉਣ ਲੱਗੇ ਬਿਜਲੀ ਘਰਾਂ ਵਾਲੀ ਤੁਹਾਨੂੰ ਫ੍ਰੀ ਮਿਲਦੀ ਹੈ ਖੇਤਾਂ ਵਾਲੀ ਫ੍ਰੀ ਵੀਰ ਦੇ ਨਾਲ ਦਿਨੇ ਵੀ ਆਉਂਦੀ ਹੈ ਦਿਨੇ ਆਉਂਦੀ ਹੈ ਨਾ ਹੁਣ ਤਾਂ ਨਹੀਂ ਰਾਤਾਂ ਨੂੰ ਸੱਪਾਂ ਦੀਆਂ ਸਰੀਆਂ ਮਿੱਦਣ ਦੀ ਲੋੜ ਰਾਤਾਂ ਨੂੰ ਖੇਤਾਂ ਜਾਣ ਦੀ ਲੋੜ ਹੀ ਨਹੀਂ ਪੈਂਦੀ ਦਿਨੇ ਬਿਜਲੀ ਇੰਨੀ ਆਉਂਦੀ ਹੈ ਕੱਸੀਆਂ ਦਾ ਪਾਣੀ ਵੀ ਆ ਗਿਆ ਖਾਲਿਆਂ ਦਾ ਪਾਣੀ ਆ ਗਿਆ ਇਹ ਚੀਜ਼ਾਂ ਉਹੀ ਕਰ ਸਕਦਾ ਜਿਨ੍ਹਾਂ ਚੀਜ਼ਾਂ ਦੇਖੀਆਂ ਹੋਣ ਹੰਡਾਈਆਂ ਹੋਣ ਅਸੀਂ ਨੱਕੇ ਵੱਡੇ ਹੋਏ ਆ ਜੀ ਅਸੀਂ ਰਾਤਾਂ ਨੂੰ ਇੰਜਨਾਂ ਦੇ ਸਿਲੈਂਸਰ ਮੂਰੇ ਮੱਛਰਦਾਨੀਆਂ ਲਾ ਕੇ ਸੁੱਤੇ ਹੋਏ ਆ ਜੀ ਸਾਨੂੰ ਪਤਾ ਹੈ ਜੀ ਇਹਨਾਂ ਦੀ ਜਾਨਾ ਇਹਨਾਂ ਨੂੰ ਕੀ ਪਤਾ ਹੈ ਇਹਦਾ ਪਹਾੜਾਂ ਨੇ ਸਕੂਲਾਂ ਚ ਪੜ੍ਹੇ ਆ ਇਹਦਾ ਸੋਨੇ ਦੇ ਚਮਚੇ ਮੂੰਹ ਚ ਲੈ ਕੇ ਜੰਮੇ ਆ ਇਹਨਾਂ ਦੇ ਘਰਾਂ ਚ ਸੋਨੇ ਦੇ ਟੂੜੀਆਂ ਲੱਗੇ ਨੇ ਜਿਨ੍ਹਾਂ ਚੋਂ ਪਾਣੀ ਪੀਂਦੇ ਆ ਇਹਨਾਂ ਨੂੰ ਗਰੀਬੀ ਦਾ ਕੀ ਪਤਾ ਇਹਨਾਂ ਨੇ ਕਦੇ ਕਣਪ ਦੇ ਟਾਂਡੇ ਚਰੀ ਦੇ ਟਾਂਡੇ ਕਿਤੇ ਕੁੱਤਰੇ ਹੋਣ ਤਾਂ ਪਤਾ ਲੱਗੇ ਗਰੀਬੀ ਕੀ ਹੁੰਦੀ ਆ ਹੁਣ ਫਿਰਦੇ ਨੇ ਸਾਡੇ ਗੁਰੂ ਸਾਹਿਬ ਦੀ ਬਾਣੀ ਰੋਲਦੀ ਇਹਨਾਂ ਨੇ ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਰੋਲਦੀ ਉਹ ਦੂਜੇ ਕਾਂਗਰਸ ਵਾਲੇ ਨੇ ਉਹਨਾਂ ਨੇ ਟੈਂਕ ਚੜਾਤੇ ਫਿਰ ਕਿਹੜੇ ਮੂੰਹ ਨਾਲ ਫਿਰਦੇ ਐ ਗਲੀਆਂ 'ਚ ਯਾਰ ਮੈਂ ਸੰਭਾ ਕਮਾਲ ਮੰਨਦਾ ਇਹਨਾਂ ਦੀ ਹਿੰਮਤ ਦੀ ਮੈਂ ਇਹਨਾਂ ਦੀ ਸ਼ਾਬਾਸ਼ੇ ਦਿਨਾ ਵੀ ਹਜੇ ਵੀ ਫਿਰਦੇ ਹੋ ਤੁਸੀਂ ਐ ਜਿਹੜੇ ਪਾਪ ਕਰਕੇ ਕਹਿੰਦੇ ਮਾਫ਼ ਕਰ ਦਿਓ ਸਾਨੂੰ ਉਹ ਭਾਈ ਮਾਫੀ ਗਲਤੀਆਂ ਦੀ ਹੁੰਦੀ ਹੈ ਮਾਫੀ ਗੁਨਾਹਾਂ ਦੀ ਨਹੀਂ ਹੁੰਦੀ ਗੁਨਾਹਾਂ ਦੀ ਸਜ਼ਾ ਹੁੰਦੀ ਹੈ ਲੋਕ ਤਾਂ ਸਜਾ ਲਈ ਬੈਠੇ ਨੇ ਕਚਹਿਰੀਆਂ ਚ ਲੋਕਾਂ ਦੀ ਕਚਹਿਰੀ ਤੋਂ ਸਜਾ ਮਿਲ ਗਈ ਤਿੰਨ ਰਹਿ ਗਏ ਅਕਾਲੀ ਦਲ ਦੇ 25 ਸਾਲ ਰਾਜ ਕਰਨ ਦੀ ਗੱਲ ਕਰਦੇ ਸੀ 25 ਬੰਦੇ ਨਹੀਂ ਹੈਗੇ ਹੁਣ ਇਧਰੋਂ ਉਧਰੋਂ ਕੈਂਡੀਡੇਟ ਲਿਆਉਣੇ ਪੈ ਰਹੇ ਨੇ ਮਿੰਨਤਾ ਕਰਦੇ ਨੇ ਕੋਈ ਟਿਕਟ ਲੈ ਲਓ ਸਾਡੀ ਅਜੇ ਤਾਂ ਕੁਝ ਵੀ ਨਹੀਂ ਆ ਦੇਖੋ 2027 ਚ ਗਲੀਆਂ ਚ ਫਿਰਿਆ ਕਰਨਗੇ ਕੋਈ ਟਿਕਟ ਲੈ ਲਓ ਅਕਾਲੀ ਦਲ ਦੀ ਟਿਕਟ ਲੋ ਕੁੰਡੇ ਲਾ ਲਾ ਕਰਨੇ ਭਰੇ ਹੋ ਜੂਏ ਇਧਰ ਕਾਲੀਦਾਲ ਇੱਕ ਦੂਜੇ ਨੂੰ ਫੋਨ ਕਰਕੇ ਦੱਸ ਕੇ ਇੱਥੇ ਥੋੜੇ ਕ ਨਹੀਂ ਆਉਂਦੇ ਫਿਰ ਦਿਨ ਦੇਖੋ ਕੋਲੇ ਟਿਕਟਾਂ ਸੱਟ ਜਾਣ ਥੋੜੇ ਕਰੇ ਆ ਹਾਲ ਹੋ ਜਾਣੇ ਨਾ ਮੇਰੇ ਬਤੀ ਦੰਦ ਨੇ ਮੇਰੀ ਗੱਲਾਂ ਮੈਂ ਕਿਹਾ ਸੀ ਮੈਨੂੰ ਪੱਤਰਕਾਰਾਂ ਨੇ ਪੁੱਛਿਆ ਸੀ 2019 ਚ ਇਹਨੇ ਕਾਲੀਦਾਲ ਦਾ ਕੀ ਹਾਲ ਹੋਣਾ ਮੈਂ ਕਿਹਾ 1920 ਚ ਸ਼ੁਰੂ 2019 ਚ ਖਤਮ 99 ਸਾਲਾਂ ਲੀਜ਼ ਸੀ ਮੈਂ ਕਿ ਖਤਮ ਹੋਣ ਲੱਗੀ ਹੈ ਇਹਨਾਂ ਦੀ ਜਿਹੜੇ ਕਿੰਨੇ ਸਾਲ ਦਾ ਪਟਾ ਲਿਆ ਪਟਾ ਜਿਹੜੇ 99 ਸਾਲ ਦਾ 1920 ਚ ਕਾਲੀਦਾਲ ਸ਼ੁਰੂ ਹੋਇਆ ਸੀ 2019 ਚ ਖਤਮ ਹੋ ਗਿਆ ਸੀ ਨਨ੍ਨੇ ਮਹਿਮਾਨ ਬਨੇ ਪੂਰੇ ਸੋ ਇਸ ਕਰਕੇ ਇਹਨਾਂ ਦੇ ਪਾਪਾ ਦੀ ਇਹਨਾਂ ਦੀ ਕਰਤੂਤਾਂ ਦੀ ਲੋਕਾਂ ਨੂੰ ਜਦੋਂ ਅਸਲੀਅਤ ਪਤਾ ਲੱਗੀ ਤਾਂ ਇਹਨਾਂ ਦਾ ਹਾਲ ਹੋ ਗਿਆ ਮਾਵਾ ਪੈਣਾ ਖੜੀਆਂ ਨੇ ਇਹਨਾਂ ਨੂੰ ਤਾਂ ਦੱਸਣ ਦੀ ਲੋੜ ਹੀ ਨਹੀਂ ਤੋਂ ਨਿਸ਼ਾਨ ਆਪਣੇ ਵਾਲਾ ਕਿਉਂਕਿ ਇਹ ਤਾਂ ਸਵੇਰੇ ਸਵੇਰੇ 5 ਵਜੇ ਨੇਰੇ ਚ ਵੀ ਪਾ ਲੈਂਦੀਆਂ ਨੇ ਝਾੜੂ ਕਿੱਥੇ ਜਪਿਆ ਤੁਸੀਂ ਬੜਾ ਖੁਸ਼ ਨਾ ਹੋ ਲੋਡ ਪੈ ਜੇ ਆਥਰੇ ਜੇ ਵੀ ਪਾੜ ਲੈਂਦੀਆਂ ਨੇ ਕਿੱਥੇ ਜੇ ਪਿਆ ਕਰਦਾ ਸਫਾਈ ਹੋਈ ਆ ਉਹ ਆਪਨੇ ਅੰਦਰਲੇ ਪਾਸਿਓਂ ਫੜਨਾ ਪੈਂਦਾ ਸਫਾਈ ਕਰਨ ਵਾਸਤੇ ਸਵੇਰੇ ਦੂਜੇ ਪਾਸਿਓਂ ਫੜਨਾ ਪੈਂਦਾ ਸਫਾਈ ਕਰਨ ਵਾਸਤੇ ਕਰਦਾ ਸਫਾਈ ਹੋਈ ਆ ਉਹ ਸੋ ਇਸ ਝਾੜੂ ਨਾਲ ਇਹ ਰਾਜਨੀਤਿਕ ਕੰਦ ਸਾਫ਼ ਕਰਨਾ ਹੈ ਆਓ ਇਕੱਠੇ ਹੋ ਕੇ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਈਏ ਕੈਲੀਫੋਰਨੀਆ ਲੰਡਨ ਪੈਰਿਸ ਬਣਾਉਣ ਦੀ ਲੋੜ ਨਹੀਂ ਵੀਰੋ ਪੰਜਾਬ ਹੀ ਬਣਾ ਲਈਏ ਗੁਰੂ ਨਾਨਕ ਦੇਵ ਜੀ ਦੀ ਧਰਤੀ ਹੈ ਗੁਰੂ ਅਰਜਨ ਦੇਵ ਜੀ ਦੀ ਧਰਤੀ ਹੈ ਬਾਬਾ ਬੁੱਢਾ ਜੀ ਦੀ ਧਰਤੀ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਧਰਤੀ ਹੈ ਸ਼ਹੀਦ ਆਜ਼ਮ ਭਗਤ ਸਿੰਘ ਉਹਨਾਂ ਦੀ ਧਰਤੀ ਹੈ ਧਰਤੀ ਵੱਲੋਂ ਕੋਈ ਜਵਾਬ ਨਹੀਂ ਆ ਜਿਹੜੇ ਧਰਤੀ ਨੂੰ ਆ ਜਿਹੜੇ ਧਰਤੀ ਨੂੰ ਗ੍ਰਹਿਣ ਲੱਗੇ ਸੀ ਇਹਨਾਂ ਤੋਂ ਬਚ ਲਿਓ ਬਸ ਇਹ ਇਹਨਾਂ ਸਭ ਤੋਂ ਵੱਡੇ ਗ੍ਰਹਿਣ ਇਸ ਧਰਤੀ ਨੂੰ ਲੱਗੇ ਹੋਏ ਤਾਂ ਹੀ ਉਹ ਸਾਡੇ 3 ਪੁੱਤ ਬਾਹਰਲੇ ਮੁਲਕਾਂ ਨੂੰ ਭੱਜੀ ਜਾਂਦੇ ਆ ਸੀ ਚੜੀ-ਚੜੀ ਲੱਖ ਰੁਪਏ ਚੱਕੀ ਫਿਰਦੇ ਆ ਮਾਂ ਦੀਆਂ ਬਾਣੀਆਂ ਵੇਚ ਕੇ ਪਿਓ ਦੀ ਜ਼ਮੀਨ ਵੇਚ ਕੇ ਬਾਹਰਲੇ ਮੁਲਕ 'ਚ ਕੱਢ ਦੋ ਜੀ ਹੁਣ ਉੱਥੇ ਉੱਥੇ ਵੀ ਰੋਲੇ ਪਏ ਪਏ ਨੇ ਉਹ ਇੱਧਰ ਨੂੰ ਕੱਢਣ ਲੱਗ ਗਏ ਕਿੱਥੇ ਜਾਵਾਂਗੇ ਨਾ ਉੱਧਰ ਪੱਕੇ ਹੋਏ ਨਾ ਨਾ ਇੱਧਰ ਪੱਕੇ ਹੋਏ ਨਾ ਉੱਧਰ ਪੱਕੇ ਹੋਏ ਕਿੱਥੋਂ ਦੇ ਰਹਿ ਗਏ ਆਪਾਂ ਆਪਦਾ ਹੀ ਘਰ ਠੀਕ ਕਰ ਲਈਏ ਆਪ ਮਰੇ ਬਿਨਾ ਕੋਈ ਸਰਗਨ ਨੂੰ ਨਹੀਂ ਜਾਂਦਾ ਰੋਏ ਬਿਨਾ ਤਾਂ ਮਾਂ ਵੀ ਨਹੀਂ ਦੁੱਧ ਪਿਆਉਂਦੀ ਸੋ ਵੀਰੋ ਆਪਣੀ ਧਰਤੀ ਨੂੰ ਆਪ ਹੀ ਠੀਕ ਕਰ ਲਈਏ ਹੋ ਜਾਾਂਗੇ ਠੀਕ ਹੋ ਜਾਾਂਗੇ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ ਵੱਡੇ ਵੱਡੇ ਸੰਕਟਾਂ ਜੋ ਪੰਜਾਬ ਨੇ ਕਿਲਾ ਆ ਆਹੀ ਬੇਨਤੀ ਕਰਨ ਤੁਹਾਨੂੰ ਆਇਆ ਕਿ 11 ਤਰੀਕ ਨੂੰ ਇਹ ਜਿਹੜੇ ਵੇਲੇ ਤੱਕ ਤਾਂ ਬੋਟਾ ਪਾ ਕੇ ਘਰੇ ਆ ਜੂਗੇ ਤੇ 14 ਤਰੀਕ ਨੂੰ ਇਹ ਜਿਹੇ ਵੇਲੇ ਤੱਕ ਉਹ ਆਪਣੇ ਆਪਣੇ ਘਰੇ ਚਲੇ ਜਾਣਗੇ ਜਿਹੜੇ ਫਿਰਦੇ ਨੇ ਕਾਂਗਰਸੀ ਵਗੈਰਾ ਉਹ ਆਪਣੇ ਘਰੇ ਚਲੇ ਜਾਣਗੇ ਵੀ ਨਹੀਂ ਯਾਰ ਗੱਲ ਬਣਨੀ ਨਹੀਂ ਸੋ ਇਸ ਕਰਕੇ ਆ ਮੀਡੀਆ ਵਾਲੇ ਵੀ ਖੜੇ ਨੇ ਇਹ ਐਨਲਿਸਿਸ ਕਰਦੇ ਰਹਿੰਦੇ ਆ ਲੋਕਾਂ 'ਚ ਫਿਰਦੇ ਰਹਿੰਦੇ ਆ ਹਰ ਇੱਕ ਪਾਰਟੀ ਨੂੰ ਹੱਕ ਹੈ ਲੜਨ ਦਾ ਆਪਦਾ ਆਪਦਾ ਏਜੰਡਾ ਰੱਖੋ ਜਿਹੜਾ ਏਜੰਡਾ ਲੋਕਾਂ ਨੂੰ ਪਸੰਦ ਆ ਜੂਗਾ ਲੋਕ ਉਹਨੂੰ ਸਵਕਾਰ ਕਰ ਲੈਂਦੇ ਆ ਜੀ ਫਤਵਾ ਦੇ ਦਿੰਦੇ ਆ ਲੋਕਾਂ ਦਾ ਫਤਵਾ ਸਿਰ ਮੱਥੇ ਪਰ ਇਹ ਨਹੀਂ ਹੈਗਾ ਕਿ ਉਹਨਾਂ ਨੂੰ ਇਹ ਲੱਗੇ ਗਲਤਫਹਿਮੀ ਕਿ ਸ਼ਾਇਦ ਸਾਡੇ ਪਾਪ ਲੋਕ ਭੁੱਲ ਗਏ ਹੋਣਗੇ ਹੁਣ ਸ਼ਾਇਦ ਹੁਣ ਸਾਨੂੰ ਮaaf ਕਰ ਦੇਣਗੇ ਇਹ ਨਹੀਂ ਹੋ ਸਕਦਾ ਕਿਉਂਕਿ ਲੋਕਾਂ ਨੇ ਬਹੁਤ ਸਾਰਾ ਹਾਰ ਪਾ ਕੇ ਦੇਖ ਲਏ ਬਹੁਤ ਸਾਰੇ ਨਾਰੇ ਇਹਨਾਂ ਦੇ ਹੱਕ 'ਚ ਲਾ ਕੇ ਦੇਖ ਲਏ ਪਰ ਇਹਨਾਂ ਨੇ ਕਦੇ ਲੋਕਾਂ ਦੇ ਹੱਕ 'ਚ ਨਹੀਂ ਕੋਈ ਗੱਲ ਕੀਤੀ ਜਦੋਂ ਕੀਤੀ ਆ ਆਪਣੇ ਪਰਿਵਾਰਾਂ ਦੇ ਹੱਕ 'ਚ ਕੀਤੀ ਐ ਚਿੱਟਾ ਇਹਨਾਂ ਨੇ ਫੁਲਾਇਆ ਨਸਾਂ ਚਿੱਟਾ ਭਰ ਕੇ ਲੱਖਾਂ ਘਰਾਂ ਦੇ ਵਿੱਚ ਚਿੱਟੇ ਰੰਗ ਦੇ ਸੱੱਥਰ ਵਛਾਏ ਲੱਖਾਂ ਸਾਡੀਆਂ ਮਾਵਾ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕੀਤੇ ਇਹਨਾਂ ਨੇ ਤੇ ਅੱਜ ਜਦੋਂ ਚਿੱਟੇ ਵਾਲੇ ਫੜਕੇ ਅਸੀਂ ਜਿਹੜਾ ਜਿ ਦਿੱਤੇ ਆ ਤਾਂ ਇਹ ਕਾਲੀ ਕਾਂਗਰਸ ਇਹਨਾਂ ਦੇ ਹੱਕ 'ਚ ਬੋਲਦੇ ਵੀਰੋ ਇੱਥੋਂ ਪਤਾ ਲੱਗ ਜਾਂਦਾ ਕਿੰਨੇ ਰਲੇ ਹੋਏ ਨੇ ਸਾਰੇ ਉਹਨਾਂ ਦੇ ਹੱਕ 'ਚ ਬੋਲਦੇ ਆ ਆ ਜਿਹੜੇ ਵੱਡੇ ਵੱਡੇ ਫੜੇ ਸੀ ਚਿੱਟੇ ਵਿਰੁੱਧ ਜਿਹੜਾ ਜੰਦੂ ਚੱਲ ਰਿਹਾ ਹੈ ਉਹ ਮੈਨੂੰ ਕੋਈ ਕਹਿੰਦੇ ਪੱਤਰਕਾਰ ਕਹਿੰਦੇ ਜੀ ਉਹਨਾਂ ਦੇ ਘਰ ਟਾਹੀ ਜੰਨੇ ਹੋ ਚਿੱਟੇ ਵਾਲਿਆਂ ਦੇ ਉਹ ਮੈਂ ਕਹਾਂ ਓਏ ਸਾਰੇ ਪਿੰਡ ਦੇ ਘਰ ਬਰਬਾਦ ਕਰਕੇ ਤੇ ਆਪ ਤਿੰਨ ਮੰਜ਼ਲੀ ਕੋਠੀ ਪਾ ਕੇ ਕੋਈ ਚਿੱਟੇ ਦਾ ਤਸਕਰ ਉਹ ਤੇ ਦੀਪਮਾਲਾ ਕਰ ਲੈ ਕਿਵੇਂ ਜਰ ਲਾਂਗੇ ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ ਵੀਰੋ ਲੋਕਾਂ ਦੇ ਖੂਨ ਨਾਲ ਪੈਸਾ ਕਮਾ ਕੇ ਤੁਸੀਂ ਤਿੰਨ ਮੰਜ਼ਲੀਆਂ ਕੋਠੀਆਂ ਪਾ ਲੀਆਂ ਕੋਠੀਆਂ ਰਹਿੰਦੀਆਂ ਥੋਡੀਆਂ ਵੀ ਨਹੀਂ ਫਿਰ ਇੱਥੇ ਆ ਨਰਕ ਸੁਰਗ ਇੱਥੇ ਹਸਾਬ ਹੁੰਦੇ ਆ ਸਾਰੇ ਜਿਹੜੇ ਇੱਥੋਂ ਹਸਾਬ ਨਹੀਂ ਕਰਨਗੇ ਉੱਥੇ ਹੋ ਜਾਂਦੇ ਆ ਉੱਥੇ ਅਮਲਾਂ ਦੇ ਹੁੰਦੇ ਨੇ ਨਵੇੜੇ ਕਿਸੇ ਨੂੰ ਤੇਰੀ ਜਾਤ ਪੁੱਛਣੀ ਸੋ ਵੀਰੋ ਆਓ ਇਕੱਠੇ ਹੋ ਕੇ ਆਪਾਂ ਇਸ ਇਲਾਕੇ ਦੇ ਤਰੱਕੀਆਂ ਵੱਲ ਲੈ ਕੇ ਜਾਈਏ ਇਸ ਹਾਂਜੀ ਹਾਂ ਡੰਡ ਵਾਲੇ ਪਾਸੇ ਹਾਂ ਕੋਈ ਨਹੀਂ ਕੋਈ ਸਾਰੇ ਜਿੱਥੇ ਜਿੱਥੇ ਸਾਨੂੰ ਪਤਾ ਲੱਗ ਜਾਂਦਾ ਉੱਥੋਂ ਤੇ ਕਰੀ ਜਾਂਦੇ ਹਾਂ ਉਹਦੀ ਕੱਲ ਨੂੰ ਹੀ ਦੇਖੋ ਮੈਂ ਦੱਸਦਾ ਉਹਦਾ ਕੱਲ ਨੂੰ ਕੰਮ ਕੰਮ ਤੇ ਕਰੀ ਅਸੀਂ ਵੀ ਨਹੀਂ ਆਈ ਸੰਤਾਨ ਤੇ ਕਰੀ ਅਸੀਂ ਆ ਜਾਣੀ ਆ ਜਾਓ ਆ ਜਾਣੀ ਤੁਸੀਂ ਫਿਕਰ ਨਾ ਕਰੋ ਆਪਣੀ ਜੇਸੀਬੀ ਨਾ ਜਿਹੜੀ ਆ ਜਿਹੜੀ ਆਪਣੀ ਜੇਸੀਬੀ ਆ ਉਹ ਪੱਖਪਾਤ ਨਹੀਂ ਕਰਦੀ ਉਹ ਤਾਂ ਜਿੱਥੇ ਕੋਈ ਥਾ ਆ ਗਿਆ ਉੱਥੇ ਚੱਲ ਪੈਂਦੀ ਆ ਉਹ ਕੋਈ ਆਪਾਂ ਨੇ ਕਿਹੜਾ ਕੋਈ ਕਮਿਸ਼ਨ ਲੈਣਾ ਆਪਾਂ ਤਾਂ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣਾ ਮੈਂ ਇੱਥੇ ਗੱਲ ਸ਼ੁਰੂ ਕੀਤੀ ਸੀ ਸੋ 11 ਤਰੀਕ ਨੂੰ ਝਾੜੂ ਚਲਾ ਦਿਓ ਉਸ ਤੋਂ ਬਾਅਦ ਸਾਡੀ ਜ਼ਿੰਮੇਵਾਰੀ ਹੈ ਬਹੁਤ ਸਾਰੇ ਪਿੰਡਾਂ ਨੇ ਮੰਗ ਕੀਤੀ ਹੈ ਕਿ ਸਾਡਾ ਸਕੂਲ ਜਿਹੜਾ ਹੈ ਉਹ ਠੀਕ ਕਰਨ ਨਾਲ ਸਕੂਲ ਠੀਕ ਹੋ ਰਹੇ ਨੇ بڑے بڑے ਲੋਕ ਮੇਰੇ ਕੋਲੇ ਆ ਰਹੇ ਨੇ ਲੋਕ ਇਹ ਕਹਿ ਰਹੇ ਨੇ ਜੀ ਬੜੀ ਮੁਸ਼ਕਲ ਨਾਲ ਸਾਡਾ ਖਹਿਣਾ ਛੁੱਟਿਆ ਤੇ ਪਰਚਾ ਕਲਚਰ ਬਹੁਤ ਐਸੇ ਇਸਲਾਕ ਕਰੇ। ਘਰ ਘਰ ਪਰਚਾ ਹੋਇਆ ਹੋਇਆ ੱੱੱਕਾ ਹੋਇਆ ਹੋਇਆ। ਕਹਿੰਦੇ ਸ਼ੁਕਰ ਹੈ ਜੀ ਹੁਣ ਖਹਿੜਾ ਛੁੱਟ ਗਿਆ। ਹੁਣ ਨਹੀਂ ਸਾਨੂੰ ਕੁਝ ਕਹਿੰਦਾ ਕੋਈ। ਸੋ ਵੀਰੋ ਤੰਗ ਕਰਕੇ ਡਰਾ ਕੇ ਧਮਕੀਆਂ ਦੇ ਕੇ ਵੋਟਾਂ ਲੈਂਦੇ ਰਹੇ ਆ। ਇਹ ਖੁੰਡੇ ਖੜਕਾ ਕੇ ਵੋਟਾਂ ਲੈਂਦੇ ਰਿਹਾ ਅਸੀਂ ਕੁੰਡੇ ਖੜਕਾ ਕੇ ਵੋਟਾਂ ਲੈਣੀਆਂ। ਅਸੀਂ ਲੋਕਾਂ ਦੇ ਘਰ ਘਰ ਜਾ ਕੇ ਕੁੰਡੇ ਖੜਕਾਉਨੇ ਆ। ਸੋ ਆਓ ਇਕੱਠੇ ਹੋ ਕੇ ਆਪਾਂ ਚੌਕੀਦਾਰ ਬਣੀਏ ਆਪਣੇ ਪਿੰਡਾਂ ਦੇ ਮਾਲਕ ਆਪ ਬਣੀਏ ਪਿੰਡਾਂ ਦੀ ਰਾਖੀ ਆਪ ਕਰੀਏ ਲੋਕਾਂ ਦਾ ਸਹਿਯੋਗ ਜਦੋਂ ਮਿਲ ਜੇ ਤਾਂ ਲਹਿਰ ਬਣ ਜਾਂਦੀ ਹੈ ਅਯੁੱਧ ਨਸ਼ੇ ਫਰਤ ਜਿਹੜੇ ਚੱਲ ਰਿਹਾ ਉਹ ਚ ਲੋਕਾਂ ਦਾ ਸਹਿਯੋਗ ਹੈ ਤੁਸੀਂ ਅੱਜ ਕਿਹਾ ਇਹਦੇ ਮੈਂ ਅੱਜੀ ਹੁਣੀ ਇਹ ਤੋਂ ਬਾਅਦ ਗੱਡੀ 'ਚ ਬੈ ਕੇ ਮੈਂ ਅੰਮ੍ਰਿਤਸਰ ਜਾਣਾ ਹੈ ਅੰਮ੍ਰਿਤਸਰੋਂ ਮੈਂ ਦਿੱਲੀ ਜਾਣਾ ਕੱਲ ਨੂੰ ਰਾਸ਼ਟਰਪਤੀ ਜੀ ਨੂੰ ਮਿਲਣਾ ਹੈ ਸੱਦਾ ਪੱਤਰ ਦੇ ਕੇ ਆਉਣਾ ਹੈ 350 ਸਾਲਾ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਆਪਾਂ ਉਹਨਾਂ ਦੀ ਸ਼ਹੀਦੀ ਪਰਬ ਮਨਾ ਰਹੇ ਹਾਂ ਉਹਦੇ ਵਾਸਤੇ ਸੱਦਾ ਪੱਤਰ ਦੇ ਕੇ ਆਉਣਾ ਹੈ ਮੈਂ ਜਾਣਦੇ ਹੋਈ ਗੱਲ ਕਰਦਾ ਤੇ ਇਹਦੇ ਤੇ ਕੋਈ ਕੋਡ ਆਫ ਕੰਡੈਕਟ ਨਹੀਂ ਚੱਲਦਾ ਇਹਦਾ ਜਿੱਥੇ ਸਾਨੂੰ ਪਤਾ ਲੱਗ ਜਾਂਦਾ ਹੈ ਉੱਥੇ ਉੱਥੇ ਅਸੀਂ ਆਪਣਾ ਐਕਸ਼ਨ ਲਈ ਜਾਵਾਂਗੇ ਤੇ ਕੱਲ ਨੂੰ ਜਾਂ ਪਰਸੋਂ ਤੁਸੀਂ ਵੀਡੀਓ ਪਾ ਦਿਓ ਇਹ ਤਾਂ ਇੰਡੀਪੈਂਡੈਂਟ ਦਾ ਉਹ ਅਸੀਂ ਆਪ ਹੀ ਪਤਾ ਕਰ ਲਾਂਗੇ ਕਿ ਕਿੱਥੇ ਕਿੱਥੇ ਘਰ ਪਾਏ ਨੇ ਕਿੱਥੇ ਕਿੱਥੇ ਉਹਨਾਂ ਦੇ ਮੈਲ ਨੇ ਕਿੱਥੇ ਕਿੱਥੇ ਉਹਨਾਂ ਦੀਆਂ ਪ੍ਰਾਪਰਟੀਆਂ ਨੇ ਮੈਂ ਤੁਹਾਨੂੰ ਕਹਿੰਦਾ ਵੀ ਕੋਈ ਨਹੀਂ ਬਚੂਗਾ ਜਿਨੇ ਪੰਜਾਬ ਦੀ ਜਵਾਨੀ ਨਾਲ ਧੋਖਾ ਕੀਤਾ ਜਿਨੇ ਪੰਜਾਬ ਦੇ ਲੋਕਾਂ ਦੇ ਬਟੂਏ ਚੋਂ ਇੱਕ ਪੈਸਾ ਵੀ ਕੱਢਿਆ ਉਹਦੇ ਕੋਈ ਹਮਦਰਦੀ ਨਹੀਂ ਕੋਈ ਤਰਸ ਨਹੀਂ ਹੋਊਗਾ उते चक लारियो हथ लाॾियो इनकलाब इनकले